ਨਮ ਅੱਖਾਂ ਦੇ ਨਾਲ ਹੋਇਆ ਸਰਪੰਚ ਸੋਨੂ ਚੀਮੇ ਦਾ ਅੰਤਿਮ ਸੰਸਕਾਰ। ਬੀਤੇ ਦਿਨੀ ਸਲੂਨ ਦੇ ਵਿੱਚ ਬੈਠ ਕੇ ਬਾਲ ਕਟਵਾ ਰਹੇ ਸੋਨੂ ਚੀਮੇ ਦਾ ਨੌਜਵਾਨਾਂ ਨੇ ਕੀਤਾ ਸੀ ਕਤਲ। ਆਪਣੇ ਮਹਿਬੂਬ ਆਗੂ ਦੇ ਅੰਤਿਮ ਦਰਸ਼ਨ ਕਰਨ ਦੇ ਲਈ ਉਮੜਿਆ ਸੈਲਾਬ। ਤੁਹਾਨੂੰ ਦੱਸ ਦਈਏ ਕਿ ਐਤਵਾਰ ਨੂੰ ਸਰਪੰਚ ਸੋਨੂ ਚੀਮੇ ਦਾ ਸਲੂਨ ਦੇ ਵਿੱਚ ਅਣਪਛਾਤੇ ਨੌਜਵਾਨਾਂ ਨੇ ਵੜ ਕੇ ਕਤਲ ਕਰ ਦਿੱਤਾ ਸੀ ਤੇ ਅੱਜ ਸਰਪੰਚ ਸੋਨੂ ਚੀਮਾ ਦੀ ਪਤਨੀ ਅਤੇ ਧੀ ਦੇ ਵਿਦੇਸ਼ ਆਉਣ ਤੋਂ ਬਾਅਦ ਪਰਿਵਾਰ ਦੇ ਵੱਲੋਂ ਉਹਨਾਂ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਸਰਪੰਚ ਸੋਨੂ ਚੀਮਾ ਜੋ ਕਿ ਪਿੰਡ ਝੰਬਾਲ ਦੇ ਸਰਪੰਚ ਵੀ ਸੀ ਤੇ ਸਿਆਸਤ ਦੇ ਵਿੱਚ ਕਾਫੀ ਪਕੜ ਸੀ ਤੇ ਲੋਕਾਂ ਦੇ ਮਹਿਬੂਬ ਆਗੂ ਸੀ, ਤੇ ਅੱਜ ਉਹਨਾਂ ਨੂੰ ਚਾਹੁਣ ਵਾਲੇ ਉਹਨਾਂ ਦੇ ਅੰਤਿਮ ਦਰਸ਼ਨ ਕਰਨ ਦੇ ਲਈ ਕਾਫੀ ਦੂਰੋਂ ਦੂਰੋਂ ਪਹੁੰਚੇ ਹੋਏ ਸੀ, ਤੇ ਜਿਸ ਤੋਂ ਬਾਅਦ ਉਹਨਾਂ ਦੇ ਪੁੱਤਰ ਵਿਕਰਮ ਚੀਮਾ ਦੇ ਵੱਲੋਂ ਆਪਣੇ ਪਿਤਾ ਦੀ ਚਿਤਾ ਨੂੰ ਅਗਨੀ ਦਿੱਤੀ ਗਈ।
ਸਾਹਿਬ ਬਹੁਤ ਮਾੜਾ ਹੋਇਆ, ਬਹੁਤ ਹੀ ਮਿਹਨਤੀ, ਬਹੁਤ ਮਿਹਨਤੀ ਇਨਸਾਨ, ਜਿਨ੍ਹਾਂ ਨੇ ਗਰੀਬਾਂ ਵਾਸਤੇ ਸਾਰੀ ਜ਼ਿੰਦਗੀ ਲਾਤੀ, ਹਰੇਕ ਦੀ ਔਖੇ ਵੇਲੇ ਬਾਂਹ ਫੜੀ, ਦੁੱਖ ਸਮਝਿਆ। ਬੜੀ ਵੱਡੀ ਘਾਟ ਹੈ ਸਾਰੇ ਏਰੀਏ ਨੂੰ ਔਰ ਸਾਰੇ ਜਿੰਨੇ ਤੀਹ ਚਾਲੀ। ਦੇਖੋ, ਵੇਲਾ ਨਹੀਂ ਪ੍ਰਸ਼ਾਸਨ ਦੀ ਗੱਲ ਕਰਨ ਦਾ। ਅੱਜ ਤੱਕ ਕੇਵਲ ਘਾਟ ਜਿਹੜੀ ਹੈ ਹਰੇਕ ਨੂੰ ਮਹਿਸੂਸ ਹੋ ਰਹੀ ਹੈ। ਮੈਂ ਉਸ ਨੂੰ ਅਲਫਾਜ਼ ਵਿੱਚ ਤੁਹਾਨੂੰ ਦੱਸ ਸਕਦਾ ਕਿ ਬਹੁਤ ਜ਼ਿਆਦਾ ਘਾਟ ਹੋਈ ਹੈ। ਇਹਨਾਂ ਨੇ ਹਰੇਕ ਮਾੜਾ, ਗਰੀਬ, ਲੋੜਵੰਦ ਇਹਨਾਂ ਤੋਂ ਆਸ ਰੱਖਦਾ ਸੀ, ਇਹਨਾਂ ਕੋਲ ਪਹੁੰਚਦਾ ਸੀ ਔਰ ਹਰੇਕ ਦੀ ਔਖੇ ਵੇਲੇ ਇਹ ਜ਼ਰੂਰਤਾਂ ਪੂਰੀਆਂ ਕਰਦੇ ਸੀ। ਇਹ ਕਹਿ ਦੇਣਾ ਕਿ ਵੀ ਪਿੰਡ ਦੇ ਸਰਪੰਚ ਹੈ, ਦੇਖੋ, ਮੈਂ ਸਮਝਦਾ ਛੋਟੀ ਗੱਲ ਹੈ। ਇਹ ਇਨਸਾਨ, ਮੈਂ ਕਹਿੰਦਾ ਪੂਰੇ ਹਲਕੇ ਵਿੱਚ ਕੀ, ਪੂਰੀ ਜ਼ਿਲ੍ਹੇ ਵਿੱਚ ਇਹਦੇ ਪਿਆਰ ਸੀ, ਇਹਦਾ ਆਣਾ ਜਾਣਾ ਸੀ ਔਰ ਲੋਕੀ ਇਸ ਤੇ ਘਰ ਦਾ ਜੀ ਸਮਝਦੇ ਸੀ। ਅੱਜ ਜਦੋਂ ਕਹਿ ਰਹੇ ਸੀ ਕਿ ਜੀ ਫੈਮਿਲੀ ਵਾਲੇ ਨੇੜੇ ਆ ਜਾਣ, ਤਾਂ ਮੈਂ ਦਿਲ ਸੋਚਿਆ ਫੈਮਿਲੀ ਤਾਂ ਸਾਰੀ ਹੀ ਖਲੋਤੀ ਹੈ ਇਸ ਦੀ, ਸਾਰੇ ਇਹਨੂੰ ਆਪਣਾ ਫੈਮਿਲੀ ਮੈਂਬਰ ਸਮਝਦੇ ਸੀ, ਦੂਰ ਕਿਹੜਾ ਜਾਊ? ਔਰ ਕੋਈ ਦੂਰ ਗਿਆ ਵੀ ਨਹੀਂ। ਸੋ ਆਹ ਇਸ ਇਨਸਾਨ ਦਾ ਜਿਹੜੀ ਸੀ ਖੂਬੀ ਸੀ, ਇਹ ਜਿਹੜੀ ਹੁੰਦੀ ਹੈ ਕੁਦਰਤੀ ਦੇਣ ਹੁੰਦੀ ਹੈ, ਇਹ ਕੋਈ ਆਪਣੇ ਆਪ ਕਰ ਨਹੀਂ ਸਕਦਾ। ਔਰ ਮੈਂ ਸਮਝਦਾ ਕਿ ਸੱਚੇ ਪਾਤਸ਼ਾਹ ਦੀ, ਪਰਮਾਤਮਾ ਦੀ, ਈਸ਼ਵਰ ਭਗਵਾਨ ਦੀ ਇਹਦੇ ਉੱਤੇ ਬਹੁਤ ਵੱਡੀ ਬਰਕਤ ਸੀ ਕਿ ਇਹ ਹਰੇਕ ਦਾ ਦੁੱਖ ਘਰ ਦਾ ਜੀ ਸਮਝ ਕੇ ਨਿਭਾਉਂਦਾ ਸੀ।
ਅ, ਗੋਲੀਆਂ ਮਾਰ ਕੇ ਉਹਨਾਂ ਦਾ ਕਤਲ ਕਰ ਦਿੱਤਾ ਗਿਆ। ਸੋ ਇਹ ਇੱਕ ਬਹੁਤ ਹੀ ਮਾੜੀ ਮੰਦਭਾਗੀ ਘਟਨਾ ਵਾ। ਸੋ ਇਹਦੀ ਜਿੰਨੀ ਵੀ ਨਿੰਦਾ ਕੀਤੀ ਜਾਵੇ ਥੋੜ੍ਹੀ ਆ, ਅ, ਕਿਉਂਕਿ ਭਗਵੰਤ ਮਾਨ ਸਰਕਾਰ ਜਦੋਂ ਦੀ ਆਈ ਆ ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਅਮ, ਵਾਰਦਾਤਾਂ ਹੋ ਰਹੀਆਂ, ਉਹਦੇ ਤੇ ਬਹੁਤ ਸ਼ਿਕੰਜਾ ਕੱਸਿਆ ਵਾ। ਅ, ਪਹਿਲਾਂ ਨਾਲੋਂ ਜਿਹੜਾ ਵਾ ਕਾਫੀ ਕੰਟਰੋਲ ਦੇ ਵਿੱਚ ਆ, ਪਰ ਹਾਲੀ ਵੀ ਅਜਿਹੀਆਂ ਘਟਨਾਵਾਂ ਜਿਹੜੀਆਂ ਇੱਕਾ ਦੁੱਕਾ ਅ, ਜਿਹੜੀਆਂ ਚੱਲ ਰਹੀਆਂ। ਸੋ ਪ੍ਰਸ਼ਾਸਨ ਜਿਹੜਾ ਵਾ ਬਿਲਕੁਲ ਅਮ, ਚੁਸਤ ਦਰੁਸਤ ਆ ਕਿ ਅਜਿਹੀਆਂ ਘਟਨਾਵਾਂ ਨੂੰ ਜਿਹੜਾ ਘਟਨਾਵਾਂ ਜਿਹੜੀਆਂ ਰੋਕਣੀਆਂ ਵਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੂੰ ਵੀ ਸਹਿਯੋਗ ਦੇਣਾ ਚਾਹੀਦਾ ਵਾ ਸਰਕਾਰ ਦਾ, ਅ, ਤਾਂ ਕਿ ਜਿਹੜੀਆਂ ਅਜਿਹੀਆਂ ਘਟਨਾ ਦੁਬਾਰਾ ਨਾ ਵਾਪਰਨ।